ਤਾਂ ਉਹਨਾਂ ਨੂੰ ਕਿਹਾ ਗਿਆ ਕਿ ਇਸ ਤਰ੍ਹਾਂ ਹੈ ਕਿ ਤੁਹਾਡੇ ਸੱਟ ਲੱਗੀ ਆ, ਸਟਿਚਿੰਗ ਹੋਣੀ ਆ, ਛੱਡ ਦਿਓ ਮੈਚ। ਸਚਿਨ ਤੇਂਦੁਲਕਰ ਬੱਚਾ ਸੀ, ਉਹਨੇ ਕਿਹਾ ਨਹੀਂ, ਮੈਂ ਖੇਲੇਗਾ।
ਹੂੰ
ਜੇਕਰ ਅਸੀਂ ਜ਼ਿੰਦਗੀ ਜਿਉਣ ਦਾ ਢੰਗ, ਤਰੀਕਾ, ਸਲੀਕਾ ਸਿੱਖ ਲਿਆ ਤੇ ਬਹੁਤ ਸਾਰੇ ਦੁੱਖਾਂ ਦੇ ਉੱਪਰ ਅਸੀਂ ਕਾਬੂ ਪਾ ਲਾਂਗੇ, ਅਸੀਂ ਅੱਗੇ ਵੱਧ ਸਕਦੇ ਹਾਂ।
ਹੂੰ ਹੂੰ
ਸਾਡੀ ਤੇ ਚੱਲ ਗਈ ਸਿਫਾਰਿਸ਼, ਸਾਡਾ ਤਾਂ ਆਪਰੇਟ ਹੋ ਗਿਆ 10,000 ਦੇ ਅੰਦਰ ਅੰਦਰ।
ਹੂੰ ਹੂੰ
ਪਰ ਜਿਨ੍ਹਾਂ ਲੋਕਾਂ ਕੋਲ ਵਿਚਾਰਿਆਂ ਕੋਲ ਸਿਫਾਰਿਸ਼ ਹੈ ਨਹੀਂ, ਅੱਖਾਂ ਹੈਗੀਆਂ ਮੋਤੀਆਂ, ਤੇ ਉਹਨਾਂ ਨੂੰ ਵੀ ਉਤਰਨਾ। ਜੇਕਰ ਇੱਕ ਬੀਬੀ ਦੇ ਲੈਂਜ ਮੇਰੀ ਦੇ 7,000 ਦਾ ਪੈ ਸਕਦਾ ਤੇ 70-70 ਹਜ਼ਾਰ ਵਾਲੇ ਕਿਹੜੇ ਵੇਚਦੇ ਆ ਬਈ?
ਹੂੰ
ਇਹ 45,000 ਦਾ ਕਿਹੜੇ ਵੇਚਦੇ ਆ?
ਹੂੰ
ਇਹ 28,000 ਵਾਲਾ ਕਿਹੜੇ ਵੇਚਦੇ ਆ? ਇੱਥੇ ਲੁੱਟ ਖਸੁੱਟ ਕਿਉਂ ਹੋ ਰਹੀ ਹੈ?
ਜੀ।
ਇੱਥੇ ਸਰਕਾਰਾਂ ਜਾਗਦੀਆਂ ਕਿਉਂ ਨਹੀਂ? ਫਿਰ ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵੀ ਕਿਹਾ ਸੀਗਾ ਕਿ ਸਟੰਟ ਦੀ ਉਹਨਾਂ ਨੇ ਇੱਕ ਕੀਮਤ ਰੱਖੀ ਸੀ ਕਿ ਭਾਈ ਇੰਨੇ ਹਜ਼ਾਰ ਦੇ ਵਿੱਚ ਸਟੰਟ ਪਊਗਾ।
ਹੂੰ
ਇੱਕ ਬੰਦਾ ਆਣ ਕੇ ਕਹੇ ਓਨੇ ਹਜ਼ਾਰ ਦੇ ਵਿੱਚ ਸਟੰਟ ਪੈਂਦਾ, ਅਗਲੇ ਕਹਿੰਦੇ ਵੀ ਅਸੀਂ ਨਾ ਉਹ ਸਟੰਟ ਪਾਈਦਾ ਨਾ ਉਹਦੀ ਗਰੰਟੀ ਹੈ।
ਹੂੰ ਹਾਂ।
ਸਾਡੀ ਜਿਹੜੀ ਸਰਕਾਰ ਆ ਉਹ ਇਹਨਾਂ ਵੱਲ ਕਿਉਂ ਨਹੀਂ ਦੇਖਦੀ? ਮਾਫ ਕਰਨਾ, ਮੈਂ ਸਾਰੇ ਡਾਕਟਰਾਂ ਨੂੰ ਨਹੀਂ ਕਹਿ ਰਿਹਾ, ਬਹੁਤ ਸਾਰੇ ਚੰਗੇ ਵੀ ਹੋਣਗੇ, ਪਰ ਬਹੁਤਾਤ ਇੱਥੇ ਉਹਨਾਂ ਡਾਕਟਰਾਂ ਦੀ ਹੋ ਗਈ ਆ ਜਿਹੜੇ ਅੱਜ ਕੱਲ੍ਹ ਰੱਬ ਨਹੀਂ ਯੱਬ ਬਣੇ ਹੋਏ ਆ।
ਹੂੰ
ਤੂੰ ਕੌਣ ਉਹਨਾਂ ਰੋਕਣ ਵਾਲਾ? ਕਹਿੰਦਾ ਜੀ ਸਾਨੂੰ ਡਾਕਟਰ ਨੇ ਮਨਾ ਕੀਤਾ ਹੈ। ਮੈਂ ਕਿਹਾ ਬੁਲਾ ਡਾਕਟਰ ਨੂੰ ਕਿ ਜੇਕਰ ਤੁਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਨਹੀਂ ਮਿਲ ਸਕਦੇ ਫਿਰ ਉਹ ਹਸਪਤਾਲ ਥੋੜ੍ਹਾ ਹੋ ਗਿਆ, ਫਿਰ ਤਾਂ ਕੈਦਖਾਨਾ ਹੋ ਗਿਆ।
ਹੂੰ ਬਿਲਕੁਲ।
ਐਡੀ ਗਰੀਬੀ ਦੀ ਹਾਲਤ ਆ, ਬੁੜੀ ਅੰਦਰ ਮਰੀ ਪਈ ਹੈ, ਇਹਨਾਂ ਨੂੰ ਤੁਸੀਂ ਮਾਰ ਦੇਣਾ।
ਹੂੰ
ਕਹਿੰਦਾ ਇੱਦਾਂ ਕਿੱਦਾਂ ਹੋ ਸਕਦਾ, ਤੂੰ ਡਾਕਟਰ ਹੈ ਫਲਾਨਾ। ਮੈਂ ਕਿਹਾ ਮੈਂ ਡਾਕਟਰ ਨਹੀਂ, ਮੈਂ ਪੱਤਰਕਾਰ ਹਾਂ। ਇੱਕ ਗੱਲ ਇੱਥੇ ਇਹ ਵੀ ਕਰੀਏ ਕਿ ਲੋਕਾਂ ਨੂੰ ਜੋ ਚਾਹੀਦਾ ਸਰਕਾਰ ਉਹ ਫ੍ਰੀ ਨਹੀਂ ਦਊਗੀ, ਸਰਕਾਰ ਉਹ ਫ੍ਰੀ ਦਊਗੀ ਜਿੱਥੋਂ ਉਹਨਾਂ ਨੂੰ ਵੋਟਾਂ ਮਿਲਣੀਆਂ।
ਨਹੀਂ ਦਊਗੀ। ਹੂੰ ਸਵੇਰ ਦੀ ਰੋਸ਼ਨੀ ਹਰ ਪਲ ਤੁਹਾਡੇ ਨਾਲ ਹੋਵੇ, ਹਰ ਦਿਨ ਦਾ ਹਰ ਪਲ ਤੁਹਾਡੇ ਲਈ ਖਾਸ ਹੋਵੇ। ਅਸੀਂ ਵੀ ਇਹੀ ਆਸ ਕਰਦੇ ਹਾਂ ਕਿ ਤੁਹਾਡਾ ਅੱਜ ਦਾ ਦਿਨ ਵੀ ਖੁਸ਼ਹਾਲ ਹੋਵੇ। ਫਿਲਹਾਲ ਅਸੀਂ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਚੁੱਕੇ ਹਾਂ। ਮੈਂ ਹਾਂ ਹਿਨਾ ਕਨੋਜੀਆ ਤੇ ਮੇਰਾ ਇਸ ਪ੍ਰੋਗਰਾਮ ਦੇ ਵਿੱਚ ਅੱਜ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਹੈ ਨਾ ਜੀ, ਤੁਹਾਡਾ ਵੀ ਸਵਾਗਤ ਇਸ ਖਿੜੀ ਹੋਈ ਸਵੇਰ ਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸਾਡੇ ਦਰਸ਼ਕਾਂ ਦਾ ਵੀ ਅਸੀਂ ਦਿਲੀ ਇਸਤਕਬਾਲ ਕਰਦੇ ਹਾਂ। ਔਰ ਇਹ ਜਿਹੜੀਆਂ ਕਿਰਨਾਂ ਨਾ, ਜਿਵੇਂ ਤੁਸੀਂ ਇਹ ਗੱਲਾਂ ਲਾਈਨਾਂ ਬੋਲੀਆਂ ਚੰਗੀਆਂ ਚੰਗੀਆਂ ਸੋਹਣੀਆਂ ਸੋਹਣੀਆਂ ਤਸ਼ਬੀਹਾਂ ਦੇ ਨਾਲ ਔਰ ਚੰਗੀਆਂ ਸ਼ੁਭ ਕਾਮਨਾਵਾਂ ਦੇ ਨਾਲ, ਜਦੋਂ ਸਾਡੇ ਸਵੇਰ ਦੀ ਸ਼ੁਰੂਆਤ ਹੁੰਦੀ ਹੈ ਤਾਂ ਸਾਨੂੰ ਬੜਾ ਚੰਗਾ ਲੱਗਦਾ ਹੈ।
ਹੂੰ ਜੀ, ਹੂੰ ਜੀ, ਚੰਗਾ ਲੱਗਦਾ, ਬਿਲਕੁਲ।
ਆਗਾਜ਼ ਚੰਗਾ, ਅੰਜਾਮ ਚੰਗਾ।
ਹੂੰ
ਜੇਕਰ ਸਵੇਰ ਸਾਡੀ ਜਿਹੜੀ ਹੈਗੀ ਹੈ ਉਹ ਚੰਗੀ ਚੜ੍ਹਦੀ ਹੈ ਤਾਂ ਸਾਡੀ ਸ਼ਾਮ ਜਿਹੜੀ ਹੈ ਉਹ ਵੀ ਚੰਗੀ ਢਲਣੀ ਹੈ।
ਹੂੰ ਬਿਲਕੁਲ, ਅਸੀਂ ਅੱਗੇ ਵੀ ਇਹ ਗੱਲ ਕਰ ਚੁੱਕੇ ਹਾਂ ਕਿ ਹਰ ਦਿਨ ਇੱਕ ਤੁਹਾਨੂੰ ਨਵਾਂ ਮੌਕਾ ਮਿਲਦਾ।
ਜੀ
ਜੇਕਰ ਤੁਸੀਂ ਅੱਜ ਕੁਝ ਵਧੀਆ ਨਹੀਂ ਕਰ ਸਕੇ, ਤੁਹਾਡਾ ਅੱਜ ਦਾ ਦਿਨ ਵਧੀਆ ਨਹੀਂ ਗਿਆ, ਤਾਂ ਤੁਹਾਨੂੰ ਇੱਕ ਨਵੀਂ ਸਵੇਰ ਨੇ ਨਵਾਂ ਮੌਕਾ ਦੇ ਦਿੱਤਾ ਹੈ, ਤਾਂ ਕਰੋ ਕੁਝ ਖਾਸ।
ਦੇਖੋ, ਗੱਲ ਇਹ ਹੈ, ਸਚਿਨ ਤੇਂਦੁਲਕਰ ਸਾਡੇ ਦੇਸ਼ ਦਾ ਮਹਾਨ ਖਿਡਾਰੀ, ਸਲਾਮ ਉਹਦੀ ਘਾਲਣਾ ਨੂੰ ਕਿ ਉਹਨੇ ਸਾਡੇ ਦੇਸ਼ ਦਾ ਮਾਣ ਦੇ ਨਾਲ ਕਈ ਵਾਰ ਸਿਰ ਉੱਚਾ ਕੀਤਾ। ਉਹਦੇ ਰਿਕਾਰਡ ਬੋਲਦੇ ਆ, ਉਹ ਗਾਣੇ ਨਹੀਂ ਹੈਗੇ ਕਿ ਸਾਡੇ ਬੱਲੇ ਆ ਰਿਕਾਰਡ ਬੋਲਦੇ, ਸਚਿਨ ਤੇਂਦੁਲਕਰ ਜੀ ਦੇ ਰਿਕਾਰਡ ਬੋਲਦੇ ਆ। ਉਹਨਾਂ ਨੂੰ ਵੱਡੇ ਸਨਮਾਨ ਵੀ ਮਿਲੇ ਆ, ਜਿਹਨਾਂ ਦੇ ਵਿੱਚ ਭਾਰਤ ਰਤਨ ਆ। ਹੁਣ ਦੇਖੋ, ਉਹ ਵੀ ਕਿਸੇ ਦਿਨ ਪਿੱਚ ਤੇ ਜਦੋਂ ਚੜ੍ਹੇ ਸੀ, ਪਹਿਲਾ ਹੀ ਮੈਚ ਸੀ ਉਹਨਾਂ ਦਾ ਵੈਸਟ ਇੰਡੀਜ਼ ਦੇ ਨਾਲ, ਔਰ ਵੈਸਟ ਇੰਡੀਜ਼ ਦੇ ਜਿਹੜੇ ਪਲੇਅਰ ਸੀਗੇ ਉਹ ਕਾਫੀ ਹਾਈਟ ਦੇ ਵਿੱਚ, ਔਰ ਸਚਿਨ ਜੀ ਦਾ ਕੱਦ ਜੇਕਰ ਫੀਤਿਆਂ ਦੇ ਨਾਲ ਮਿਣਿਆ ਜਾਵੇ ਤੇ ਉਹ ਨਹੀਂ ਸੀ, ਪਰ ਜੇਕਰ ਉੱਦਾਂ ਉਹਨਾਂ ਦਾ ਕੱਦ ਮਿਣਨ ਲੱਗੀਏ ਤਾਂ ਫੀਤੇ ਖਤਮ ਹੋ ਜਾਣ। ਬਾਲ ਆਈ, ਪਿੱਚ ਦੇ ਉੱਪਰ ਖੜੇ ਹੋਏ ਆ, ਬਾਲ ਉਹਨਾਂ ਦੇ ਬਾਉਂਸਰ ਲੱਗਾ ਸਿਰ ਦੇ ਵਿੱਚ, ਸਿਰ ਜ਼ਖਮ ਹੋ ਗਿਆ, ਸਿਰ ਪਾਟ ਗਿਆ।
ਅੱਛਾ,
ਡਾਕਟਰ ਨੱਠੇ ਭੱਜੇ ਆਏ, ਸਾਰੇ ਜਾਣੇ ਕੋਲ ਆਏ। ਉਹ ਬੱਚਾ ਸੀ ਹਲੇ, ਉਹ ਅੰਡਰ 14 ਖੇਡ ਕੇ ਗਿਆ ਸੀਗਾ। ਜਦੋਂ ਸਾਰੇ ਜਣੇ ਆਏ ਤੇ ਦੇਖਿਆ ਕਿ ਸੱਟ ਲੱਗ ਗਈ ਹੈ, ਤਾਂ ਉਹਨਾਂ ਨੂੰ ਕਿਹਾ ਗਿਆ ਕਿ ਇਸ ਤਰ੍ਹਾਂ ਹੈ ਕਿ ਤੁਹਾਡੇ ਸੱਟ ਲੱਗੀ ਆ, ਸਟਿਚਿੰਗ ਹੋਣੀ ਆ, ਛੱਡ ਦਿਓ ਮੈਚ। ਸਚਿਨ ਤੇਂਦੁਲਕਰ ਬੱਚਾ ਸੀ, ਉਹਨੇ ਕਿਹਾ ਨਹੀਂ, ਮੈਂ ਖੇਲੇਗਾ। ਪਿੱਚ ਤੇ ਟਿਕਣਾ ਜਿਹੜਾ ਹੈ ਇਹ ਤੁਹਾਡੇ ਜਜ਼ਬੇ ਨੂੰ ਦਰਸਾਉਂਦਾ ਹੈ ਕਿ ਤੁਸੀਂ ਖੇਡਣ ਦੀ ਭਾਵਨਾ ਰੱਖਦੇ ਹੋ ਤੁਹਾਡੇ ਅੰਦਰ ਹਿੰਮਤ ਹੈ।
ਜੀ,
ਔਰ ਉਸੇ ਹੀ ਬੱਲੇਬਾਜ਼ ਨੇ ਵੈਸਟ ਇੰਡੀਜ਼ ਦੇ ਪਲੇਅਰਾਂ ਦੇ ਫਿਰ ਛੱਕੇ ਛੁਡਾਏ। ਉਸੇ ਪਲੇਅਰ ਨੇ ਐਡੇ ਰਿਕਾਰਡ ਪੈਦਾ ਕੀਤੇ ਕਿ ਅੱਜ ਤੱਕ ਉਹਦੇ ਹਾਣ ਦਾ, ਉਹਦੇ ਤੋੜ ਦਾ ਪਲੇਅਰ ਭਾਵੇਂ ਬਹੁਤ ਸਾਰੇ ਨੇ ਸਾਡੇ ਕੋਲ, ਪਰ ਸਚਿਨ ਤੇਂਦੁਲਕਰ ਕੋਈ ਹੋਰ ਪੈਦਾ ਨਹੀਂ ਹੋ ਸਕਦਾ।
ਬਿਲਕੁਲ ਬਿਲਕੁਲ ਸਹੀ।
ਸਾਨੂੰ ਇਰਾਦੇ ਮਜ਼ਬੂਤ ਕਰਨੇ ਪੈਣੇ ਆ। ਜੇਕਰ ਅਸੀਂ ਇਰਾਦੇ ਮਜ਼ਬੂਤ ਦੇ ਨਾਲ ਕਿ ਕੱਲ ਸਚਿਨ ਦਾ ਇਹ ਵੀ ਰਿਕਾਰਡ ਹੈ ਕਿ ਉਹ ਬਹੁਤ ਵਾਰੀ 90 ਵਾਲੀ ਲਾਈਨ ਦੇ ਵਿੱਚ ਜਾ ਕੇ ਆਊਟ ਹੋ ਜਾਂਦੇ ਆ। ਸਚਿਨ ਦਾ ਇਹ ਵੀ ਰਿਕਾਰਡ ਹੈ ਕਿ ਉਹਨੇ ਸੈਂਚਰੀਆਂ ਬਹੁਤ ਬਣਾਈਆਂ, ਹਾਫ ਸੈਂਚਰੀਆਂ ਬਹੁਤ ਬਣਾਈਆਂ। ਹੁਣ ਜੇਕਰ ਸਚਿਨ ਅੱਜ ਸੈਂਚਰੀ ਨਹੀਂ ਬਣਾਉਂਦਾ, ਕੱਲ ਵੀ ਨਹੀਂ ਬਣਾਉਂਦਾ, ਪਰਸੋਂ ਵੀ ਨਹੀਂ ਬਣਾਉਂਦਾ, ਕੀ ਗੱਲ ਭਾਈ, ਉਹਨਾਂ ਨੂੰ ਬਾਹਰ ਕੱਢ ਦਿਓ। ਜਜ਼ਬਾ ਹੋਣਾ ਚਾਹੀਦਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਸ ਬੰਦੇ ਦਾ ਕੈਲੀਬਰ ਕੀ ਹੈ, ਇਹ ਬੰਦਾ ਕਿੱਥੇ ਤੱਕ ਜਾ ਸਕਦਾ ਹੈ, ਇਸ ਬੰਦੇ ਦੀ ਪੋਟੈਂਸ਼ੀਅਲ ਪਾਵਰ ਕੀ ਹੈਗੀ ਹੈ। ਜੇਕਰ ਅਸੀਂ ਉਹ ਆਪਣੇ ਹਰ ਇੱਕ ਬੰਦੇ ਦੇ ਵਿੱਚ ਦੇਖਣ, ਘੋਖਣ, ਵਾਚਣ ਲੱਗ ਜਾਈਏ ਤਾਂ ਫਿਰ ਸਾਨੂੰ ਬੰਦੇ ਦੀ ਅਸਲੀਅਤ ਪਤਾ ਲੱਗੇਗੀ। ਸੋ ਇਦਾਂ ਹੀ ਹਰ ਰੋਜ਼ ਸਾਡਾ ਕਈ ਵਾਰ ਬਹੁਤ ਸਾਰੇ ਸੁੱਖ ਲੈ ਕੇ ਆਉਂਦਾ, ਕਈ ਵਾਰ ਦੁੱਖਾਂ ਦੇ ਪਹਾੜ ਵੀ ਲੈ ਕੇ ਆਉਂਦਾ। ਤੇ ਜੇਕਰ ਕਿਸੇ ਦਿਨ ਕੋਈ ਦੁੱਖ ਦਾ ਪਹਾੜ ਲੈ ਆਇਆ ਤੇ ਪਿਛਲੇ ਸੁੱਖਾਂ ਨੂੰ ਅਸੀਂ ਭੁੱਲ ਜਾਈਏ ਤੇ ਹਾਏ ਤੌਬਾ ਦੇ ਵਿੱਚ ਪੈ ਜਾਈਏ, ਤੇ ਜ਼ਿੰਦਗੀ ਇਦਾਂ ਲੰਘਣੀ ਨਹੀਂ।
ਬਿਲਕੁਲ, ਇਮਤਿਹਾਨ ਬਹੁਤ ਹੁੰਦੇ ਨੇ ਜ਼ਿੰਦਗੀ ਦੇ, ਪਾਸ ਅਸੀਂ ਹੀ ਕਰਨੇ ਆ, ਫੇਲ ਨਹੀਂ ਹੋਣਾ ਕਦੇ।
ਔਰ ਸਭ ਤੋਂ ਵੱਡੀ ਗੱਲ, ਜ਼ਿੰਦਗੀ ਇਮਤਿਹਾਨ ਲੈਂਦੀ ਹੈ, ਪੈਰ ਪੈਰ ਤੇ ਲੈਂਦੀ ਹੈ, ਪਰ ਪੇਪਰ ਪਤਾ ਕਿਹੜਾ ਪਾਉਂਦੀ ਹੈ? ਜਿਹੜਾ ਅਸੀਂ ਕਦੇ ਕਿਤਾਬਾਂ 'ਚ ਪੜ੍ਹਿਆ ਨਹੀਂ ਹੁੰਦਾ।
ਨਹੀਂ, ਬਿਲਕੁਲ ਸਹੀ ਗੱਲ।
ਜ਼ਿੰਦਗੀ ਹਮੇਸ਼ਾ ਸਾਡਾ ਇਮਤਿਹਾਨ ਜਦੋਂ ਲੈਂਦੀ ਹੈ, ਉਹਦਾ ਇਮਤਿਹਾਨ ਆਊਟ ਆਫ ਸਿਲੇਬਸ ਹੁੰਦਾ ਹੈ।
ਤੇ ਜਿਹੜਾ ਬੰਦਾ ਉਸ ਦੇ ਵਿੱਚੋਂ ਕਾਮਯਾਬ ਹੋ ਗਿਆ, ਦੁਨੀਆ ਦਾ ਸਭ ਤੋਂ ਵੱਡਾ ਪੜਾਕੂ ਹੀ ਉਹ ਹੋਣਾ।
<laughs> ਬਿਲਕੁਲ ਸਹੀ ਕਿਹਾ, ਉਹਨੂੰ ਜ਼ਿੰਦਗੀ ਜਿਉਣ ਦਾ ਢੰਗ ਵੀ ਆ ਜਾਂਦਾ ਹੈ।
ਜੀ।
ਬਿਲਕੁਲ।
ਔਰ ਨਾਲ ਦੀ ਨਾਲ ਜੇਕਰ ਅਸੀਂ ਜ਼ਿੰਦਗੀ ਜਿਉਣ ਦਾ ਢੰਗ, ਤਰੀਕਾ, ਸਲੀਕਾ ਸਿੱਖ ਲਿਆ ਤੇ ਬਹੁਤ ਸਾਰੇ ਦੁੱਖਾਂ ਦੇ ਉੱਪਰ ਅਸੀਂ ਕਾਬੂ ਪਾ ਲਾਂਗੇ, ਅਸੀਂ ਅੱਗੇ ਵੱਧ ਸਕਦੇ ਹਾਂ, ਅਸੀਂ ਆਪਣੀ ਜ਼ਿੰਦਗੀ ਨੂੰ ਚੰਗੇ ਤਰੀਕੇ ਦੇ ਨਾਲ ਮਾਣ ਸਕਦੇ ਹਾਂ।
ਹੂੰ। ਬਿਲਕੁਲ। ਤਾਂ ਜੋਗੀ ਜੀ, ਅੱਜ ਫਿਰ ਕੀ ਚੰਗਾ ਜਿਹਾ ਤੁਸੀਂ ਦੱਸਣ ਜਾ ਰਹੇ ਹੋ, ਕਿਹੜੀ ਗੱਲਬਾਤ ਅਸੀਂ ਕਰਾਂਗੇ?
ਦੇਖੋ, ਇੱਕ ਨਿੱਜੀ ਜਿਹੀ ਗੱਲ ਸੁਣਾਉਣੀ ਚਾਹੁੰਦਾ।
ਅੱਛਾ, ਸੁਣਾਓ ਜੀ।
ਸਾਡੀ ਬੇਬੇ ਦੀਆਂ ਅੱਖਾਂ ਦੇ ਵਿੱਚ ਮੋਤੀਆ ਉਤਰਿਆ।
ਅੱਛਾ।
ਬੜੀ ਪਰੇਸ਼ਾਨੀ ਹੋਈ ਕਿ ਯਾਰ ਆਪਰੇਸ਼ਨ ਕਰਵਾਉਣਾ ਆਪਾਂ, ਕਿੱਦਾਂ ਕਰੀਏ, ਸਾਰੀ ਗੱਲਬਾਤ ਦੇਖਣੀ। ਬਹੁਤ ਸਾਰੇ ਡਾਕਟਰਾਂ ਦੇ ਕੋਲੋਂ ਚੈੱਕ ਕਰਵਾਇਆ। ਜਿਸ ਦੇ ਕੋਲ ਵੀ ਜਾਂਦੇ ਸੀ ਉਹ ਆਪਣਾ ਵੱਖਰਾ ਰੇਟ ਦੱਸਦਾ ਸੀ।
ਹੂੰ।
ਕੋਈ ਕਹਿੰਦਾ ਸੀ ਕਿ 30,000, ਕੋਈ ਕਹਿੰਦਾ ਸੀ 70,000, ਕੋਈ ਕਹਿੰਦਾ ਸੀ ਮੈਂ 40 'ਚ ਕਰ ਦੂੰਗਾ, ਕੋਈ ਕਹਿੰਦਾ ਸੀ ਮੈਂ 45 'ਚ ਕਰ ਦੂੰਗਾ। ਬਹੁਤ ਸਾਰੇ ਡਾਕਟਰਾਂ ਦੇ ਵਿੱਚ ਘੁੰਮਣ ਫਿਰਨ ਤੋਂ ਬਾਅਦ ਮੇਰਾ ਇੱਕ ਦੋਸਤ ਆ, ਉਹਦਾ ਹਸਪਤਾਲਾਂ ਵਾਲਿਆਂ ਦੇ ਨਾਲ ਕਾਫੀ ਲਿੰਕ ਹੈ, ਉਹਦਾ ਕੋਈ ਆਪਣੇ ਕਾਰੋਬਾਰ ਦੇ ਜ਼ਰੀਏ ਬਣੇ ਹੋਏ। ਮੈਂ ਫਿਰ ਉਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਇੱਦਾਂ ਇੱਦਾਂ ਕਰਕੇ ਮੇਰੀ ਮਾਤਾ ਦੇ ਮੋਤੀਆ ਸੀ, ਆਪਰੇਟ ਕਰਵਾਉਣਾ, ਕੀ ਹੱਲ ਹੋਵੇ ਇਹਦਾ, ਵੀ ਡਾਕਟਰ ਦੱਸ ਕੋਈ ਵਧੀਆ ਜਿਹਾ।
ਹੂੰ।
ਕਹਿੰਦਾ ਕੋਈ ਗੱਲ ਨਹੀਂ, ਉਹਨੇ ਇੱਕ ਡਾਕਟਰ ਦੱਸਿਆ ਮੈਨੂੰ, ਜਲੰਧਰ ਸ਼ਹਿਰ ਦਾ ਇੱਕ ਨਾਮੀ ਹਸਪਤਾਲ ਕਿ ਜਿੱਥੇ ਲੋਕ ਜਾਣ ਤੋਂ ਡਰਦੇ, ਵਾਹਵਾ ਪੈਸੇ ਪੂਸੇ ਕਹਿੰਦੇ ਉਹ ਲੈਂਦਾ। ਉੱਥੇ ਦੇ ਡਾਕਟਰ ਦਾ ਮੈਂ ਕਿਹਾ ਯਾਰ ਉਹ ਤਾਂ ਮਹਿੰਗਾ ਬਹੁਤ ਆ, ਵੀ ਉਹਨਾਂ ਦਾ ਤਾਂ ਗੜਾਸਾ ਬਹੁਤ ਤਿੱਖਾ ਹੈ।
ਹੂੰ। ਹੂੰ।
ਕਹਿੰਦਾ ਨਹੀਂ ਤੁਸੀਂ ਜਾ ਕੇ ਆਓ। ਮੈਂ ਉੱਥੇ ਡਾਕਟਰ ਸਾਹਿਬ ਨੂੰ ਫੋਨ ਕੀਤਾ, ਉਹਨਾਂ ਤੋਂ ਲੈ ਕੇ ਉਹਨਾਂ ਨੇ ਪਹਿਲਾਂ ਡਾਕਟਰ ਸਾਹਿਬ ਨੂੰ ਫੋਨ ਕਰ ਦਿੱਤਾ ਸੀ। ਜਦੋਂ ਮੈਂ ਡਾਕਟਰ ਸਾਹਿਬ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਵੀ ਤੁਸੀਂ ਆ ਜਾਓ, ਪਰਚੀ ਨਾ ਕਟਵਾਇਓ, ਸਿੱਧਾ ਮੇਰੇ ਕੈਬਨ ਦੇ ਵਿੱਚ ਆ ਜਾਓ। ਅਸੀਂ ਸਿੱਧਾ ਕੈਬਨ ਦੇ ਵਿੱਚ ਗਏ, ਉਹਨਾਂ ਨੇ ਦੇਖਿਆ ਦੁਖਿਆ ਸਾਰਾ ਕੁਝ ਕਰ ਕਰਾ ਕੇ ਚੈੱਕ ਕਰਕੇ ਤੇ ਉਹ ਕਹਿੰਦੇ ਸੀ ਆਪਰੇਟ ਹੋਣਾ ਹੈ, ਮੋਤੀਆ ਆ। ਮੈਂ ਕਿਹਾ ਜੀ ਦੱਸੋ ਫਿਰ ਕਦੋਂ ਨੂੰ ਕਰਵਾਈਏ, ਤੁਸੀਂ ਕਦੋਂ ਕਰਵਾਉਣਾ? ਮੈਂ ਕਿਹਾ ਜੀ ਅਸੀਂ ਤਾਂ ਹੁਣ ਵੀ ਆਏ ਹੋਏ ਹਾਂ, ਸਾਡੇ ਵੱਲੋਂ ਤਾਂ ਭਾਵੇਂ ਹੁਣੇ ਕਰ ਦਿਓ। ਚਲੋ ਜੀ, ਉਹਨਾਂ ਨੇ 2000 ਦੀਆਂ ਦਵਾਈਆਂ ਮੰਗਵਾਈਆਂ, ਆਪਰੇਟ ਕਰ ਦਿੱਤਾ। ਇੱਕ ਵਧੀਆ ਸਾਨੂੰ ਡੀਲਕਸ ਰੂਮ ਦੇ ਵਿੱਚ 2-4 ਘੰਟੇ ਰੱਖਿਆ ਵੀ ਪਹਿਲਾਂ, ਦਵਾਈ ਪਾਉਣ ਨੂੰ ਨਰਸ ਵੀ ਬਕਾਇਦਾ ਆਉਂਦੀ ਰਹੀ।
ਹੂੰ।
ਤੇ ਤੁਸੀਂ ਅੰਦਾਜ਼ਾ ਲਗਾਓ ਕਿ ਸਾਡੇ ਕੋਲੋਂ ਉਹਨਾਂ ਨੇ ਪੈਸੇ ਕਿੰਨੇ ਲਏ ਹੋਣਗੇ।
ਕਿੰਨੇ ਲਏ ਹੋਣਗੇ?
ਸਾਡੇ ਕੋਲੋਂ ਸਿਰਫ ਉਹਨਾਂ ਨੇ ਸਾਰਾ ਕੁਝ ਕਰ ਕਰਾ ਕੇ ਅਸੀਂ ਮੰਨ ਲਓ 7000 ਸਾਡਾ ਆਪਰੇਟ ਤੇ ਲੱਗਾ, 2000 ਦੀਆਂ ਦਵਾਈਆਂ, ਇੰਨੇ ਦੇ ਵਿੱਚ ਅਸੀਂ ਆਪਰੇਟ ਕਰਵਾ ਲਿਆ।
ਹੂੰ। ਤੁਸੀਂ ਕਿਹਾ ਕਿ ਬਹੁਤ ਵਧੀਆ ਕਮਰਾ ਉਹਨੇ ਸਾਨੂੰ ਦਿੱਤਾ ਸੀਗਾ ਡਾਕਟਰ ਨੇ, ਤਾਂ ਉਹਦਾ ਤਾਂ ਰੈਂਟ ਬਹੁਤ ਹੁੰਦਾ ਹੈ, 45-45 ਸੌ ਰੁਪਇਆ ਇੱਕ ਦਿਨ ਦਾ ਹੁੰਦਾ ਹੈ, ਤੇ ਤੁਹਾਡੇ ਤੋਂ ਉਹ ਪੈਸੇ ਨਹੀਂ ਸੀ ਲਏ?
ਹੁੰਦਾ ਉਹ ਪੈਸੇ ਨਹੀਂ ਲਏ ਮੇਰੇ ਕੋਲੋਂ, ਕਾਰਨ ਕਿ ਮੈਂ ਆਪਣੇ ਦੋਸਤ ਦੇ ਥਰੂ ਉਹਦੇ ਨਾਲ ਟਾਈ ਅਪ ਕੀਤਾ ਹੋਇਆ ਸੀ।
ਅੱਛਾ। ਹੂੰ।
ਸਾਡੀ ਤੇ ਚੱਲ ਗਈ ਸਿਫਾਰਿਸ਼, ਸਾਡਾ ਤਾਂ ਆਪਰੇਟ ਹੋ ਗਿਆ 10,000 ਦੇ ਅੰਦਰ ਅੰਦਰ।
ਹੂੰ। ਹੂੰ।
ਪਰ ਜਿਨ੍ਹਾਂ ਲੋਕਾਂ ਕੋਲ ਵਿਚਾਰਿਆਂ ਕੋਲ ਸਿਫਾਰਿਸ਼ ਹੈ ਨਹੀਂ, ਅੱਖਾਂ ਹੈਗੀਆਂ ਮੋਤੀਆਂ ਤੇ ਉਹਨਾਂ ਨੂੰ ਵੀ ਉਤਰਨਾ, ਮੋਤੀਆ ਮੈਨੂੰ ਵੀ ਉਤਰਨਾ, ਮੋਤੀਆ ਤੁਹਾਨੂੰ ਵੀ ਉਤਰਨਾ।
ਬਿਲਕੁਲ। ਹੂੰ। ਹੂੰ।
ਮੋਤੀਆ ਇਹ ਵੱਧਦੀ ਉਮਰ ਦੇ ਨਾਲ ਉਤਰਨਾ ਹੁੰਦਾ, ਸਾਡੀ ਇੱਕ ਪਾਰਟ ਆ ਬਾਡੀ ਦਾ, ਉਹ ਕੱਸਦਾ।
ਹੁਣ ਜੇਕਰ ਇਹ ਅੱਖਾਂ ਦੇ ਵਿੱਚ ਮੋਤੀਆ ਉਤਰਨਾ ਹੈ ਤੇ ਫਿਰ ਸਾਨੂੰ ਜੇਕਰ ਇੱਕ ਬੀਬੀ ਦੇ ਲੈਂਜ ਮੇਰੀ ਦੇ 7000 ਦਾ ਪੈ ਸਕਦਾ ਤੇ 70-70 ਹਜ਼ਾਰ ਵਾਲੇ ਕਿਹੜੇ ਵੇਚਦੇ ਆ ਬਈ?
ਹੂੰ
ਇਹ 45,000 ਦਾ ਕਿਹੜੇ ਵੇਚਦੇ ਆ?
ਹੂੰ
ਇਹ 28,000 ਵਾਲਾ ਕਿਹੜੇ ਵੇਚਦੇ ਆ? ਇੱਥੇ ਲੁੱਟ ਖਸੁੱਟ ਕਿਉਂ ਹੋ ਰਹੀ ਹੈ?
ਜੀ।
ਇੱਥੇ ਸਰਕਾਰਾਂ ਜਾਗਦੀਆਂ ਕਿਉਂ ਨਹੀਂ?
ਹੂੰ
ਇੱਥੇ ਸਾਡੀ ਹਰ ਇੱਕ ਬੰਦਾ ਚਮੜੀ ਉਧੇੜਨ ਨੂੰ ਤੁਰਿਆ ਫਿਰਦਾ ਹੈ, ਇੱਥੇ ਸਰਕਾਰਾਂ ਦੀ ਨੀਂਦ ਕਿਉਂ ਨਹੀਂ ਖੁੱਲ੍ਹਦੀ?
ਹੂੰ
ਇਹ ਮੁਹੱਲਾ ਕਲੀਨਿਕ ਬਣਾਉਣ ਵਾਲੇ, ਇਹ ਵੱਡੇ ਵੱਡੇ ਹਸਪਤਾਲ ਬਣਾਉਣ ਵਾਲੇ, ਇਹ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਜਾਗਦੇ ਕਿਉਂ ਨਹੀਂ?
ਹੂੰ
ਪਿੱਛੇ ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵੀ ਕਿਹਾ ਸੀਗਾ ਕਿ ਸਟੰਟ ਦੀ ਉਹਨਾਂ ਨੇ ਇੱਕ ਕੀਮਤ ਰੱਖੀ ਸੀ ਕਿ ਭਾਈ ਇੰਨੇ ਹਜ਼ਾਰ ਦੇ ਵਿੱਚ ਸਟੰਟ ਪਊਗਾ।
ਹੂੰ
ਇੱਕ ਬੰਦਾ ਆਣ ਕੇ ਕਹੇ ਉਨੇ ਹਜ਼ਾਰ ਦੇ ਵਿੱਚ ਸਟੰਟ ਪੈਂਦਾ?
ਹੂੰ
ਅਗਲੇ ਕਹਿੰਦੇ ਵੀ ਅਸੀਂ ਨਾ ਉਹ ਸਟੰਟ ਪਾਈਦਾ, ਨਾ ਉਹਦੀ ਗਰੰਟੀ ਹੈ।
ਹਾਂ, ਬਿਲਕੁਲ।
ਭਾਈ ਸਾਡੀ ਮਾਤਾ ਦੇ ਵੀ ਜਿਹੜਾ ਲੈਂਸ ਪਿਆ ਉਹ ਵੀ ਇੰਪੋਰਟਡ ਆ, ਤੇ ਬਾਕੀ ਜਿਹੜੇ ਇਹ ਬਾਹਰਲਾ ਦੱਸ ਕੇ ਲੈਂਸ ਪੈਸੇ ਵੱਟਦੇ ਫਿਰਦੇ ਆ, ਇਹਨਾਂ ਦੇ ਉੱਪਰ ਕੋਈ ਨਕੇਲ ਹੈ?
ਹੂੰ ਹੂੰ
ਦੁਨੀਆ ਦੇ ਵਿੱਚ ਕਿਹੜਾ ਕੰਮ ਹੈ ਜਿਹਦਾ ਤੁਹਾਨੂੰ ਬਿੱਲ ਕੱਟ ਕੇ ਨਹੀਂ ਦਿੱਤਾ ਜਾਂਦਾ?
ਹੂੰ
ਕੋਈ ਹੈ ਐਸਾ ਬਿੱਲ? ਕੋਈ ਕੰਮ ਹੈ ਐਸਾ ਕੋਈ? ਸਾਡੇ ਡਾਕਟਰੀ ਪੇਸ਼ਾ ਇੱਕ ਐਸਾ ਕਿ ਜਿਹਦਾ ਕੋਈ ਤੁਹਾਨੂੰ ਬਿੱਲ ਕੱਟ ਕੇ ਨਹੀਂ ਦਿੰਦਾ।
ਨਹੀਂ ਦਿੰਦਾ।
ਤਾਂ ਫਿਰ ਕਾਲਾ ਧਨ ਕਿੱਥੇ ਆ?
ਹੂੰ
ਬਲੈਕ ਮਨੀ ਕਿੱਥੇ ਆ?
ਹੂੰ
ਸਾਡੀ ਜਿਹੜੀ ਸਰਕਾਰ ਆ ਉਹ ਇਹਨਾਂ ਵੱਲਾਂ ਕਿਉਂ ਨਹੀਂ ਦੇਖਦੀ? ਮਾਫ ਕਰਨਾ, ਮੈਂ ਸਾਰੇ ਡਾਕਟਰਾਂ ਨੂੰ ਨਹੀਂ ਕਹਿ ਰਿਹਾ, ਬਹੁਤ ਸਾਰੇ ਚੰਗੇ ਵੀ ਹੋਣਗੇ, ਪਰ ਬਹੁਤਾਤ ਇੱਥੇ ਉਹਨਾਂ ਡਾਕਟਰਾਂ ਦੀ ਹੋ ਗਈ ਆ ਜਿਹੜੇ ਅੱਜ ਕੱਲ੍ਹ ਰੱਬ ਨਹੀਂ ਯੱਬ ਬਣੇ ਹੋਏ ਆ।
ਹੂੰ ਹੂੰ
ਉਹਨਾਂ ਡਾਕਟਰਾਂ ਨੇ ਸਾਡਾ ਮਰਨਾ ਵੀ ਖਰਾਬ ਕਰ। ਇੱਕ ਹੋਰ ਕਹਾਣੀ ਸੁਣ ਲਓ।
ਹਾਂਜੀ।
ਮੇਰੇ ਦੋਸਤ ਦੀ ਮਾਂ ਹਸਪਤਾਲ ਦੇ ਵਿੱਚ ਪਈ,
ਹੂੰ
ਲੱਤ ਤੋਂ ਉਹ ਨਕਾਰਾ ਸੀ, ਚੱਲ ਨਹੀਂ ਸੀ ਸਕਦਾ, ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ।
ਹੂੰ
ਉਹ ਜਦੋਂ ਹਸਪਤਾਲ ਦੇ ਵਿੱਚ ਪਈ ਤਾਂ ਮੈਨੂੰ ਉਹਨੇ ਦੱਸਿਆ, ਉਸ ਮਾਂ ਦੇ ਨਾਲ ਮੇਰਾ ਬੜਾ ਪਿਆਰ ਸੀ, ਮੈਨੂੰ ਕਹਿੰਦਾ ਤੁਹਾਨੂੰ ਪਤਾ ਨਹੀਂ ਲੱਗਾ ਕਿ ਬੀਬੀ ਬਿਮਾਰ ਬਹੁਤ ਆ, ਹਸਪਤਾਲ ਦੇ ਵਿੱਚ ਆਖਰੀ ਸਾਹਾਂ ਤੇ ਆ, ਕਿ ਮਿਲ ਕੇ ਜਾਇਓ। ਮੈਂ ਉਹਦੀ ਗੱਲ ਸੁਣੀ, ਮੈਂ ਸਿੱਧਾ ਜੀ ਹਸਪਤਾਲ ਜਾ ਵੱਜਿਆ, 5 ਸਟਾਰ ਹਸਪੀਟਲ ਜਲੰਧਰ ਦਾ।
ਅੱਛਾ।
ਜਦੋਂ ਮੈਂ ਹਸਪੀਟਲ ਦੇ ਵਿੱਚ ਗਿਆ, ਮੈਂ ਉੱਥੇ ਜਾ ਕੇ ਦੇਖਿਆ ਮਾਤਾ ਦੇ ਮੂੰਹ ਦੇ ਵਿੱਚ ਪੈਪ ਧੱਕੀ ਹੋਈ ਆ, ਜੀਭ ਉਹਦੀ ਬਾਹਰ ਲਟਕਣ ਡਈ ਆ। ਪਹਿਲੀ ਗੱਲ, ਸਾਨੂੰ ਉੱਥੇ ਜਾਣ ਤੋਂ ਇੱਕ ਬੰਦੇ ਨੇ ਰੋਕਿਆ, ਕਹਿੰਦਾ ਤੁਸੀਂ ਜਾ ਨਹੀਂ ਸਕਦੇ। ਮੈਂ ਕਿਹਾ ਭਾਈ ਤੂੰ ਕੌਣ ਆ? ਮਾਤਾ ਦਾ ਮੁੰਡਾ ਆ ਜਾਂ ਮਾਤਾ ਦਾ ਕੋਈ ਹੋਰ ਖਾਸ ਰਿਸ਼ਤੇਦਾਰ ਆ?
ਹੂੰ
ਤੂੰ ਕੌਣ ਉਹਨਾਂ ਰੋਕਣ ਵਾਲਾ? ਕਹਿੰਦਾ ਜੀ ਸਾਨੂੰ ਡਾਕਟਰ ਨੇ ਮਨਾ ਕੀਤਾ ਹੈ। ਮੈਂ ਕਿਹਾ ਬੁਲਾ ਡਾਕਟਰ ਨੂੰ, ਕਿ ਜੇਕਰ ਤੁਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਨਹੀਂ ਮਿਲ ਸਕਦੇ ਫਿਰ ਉਹ ਹਸਪਤਾਲ ਥੋੜ੍ਹਾ ਹੋ ਗਿਆ, ਫਿਰ ਤਾਂ ਕੈਦਖਾਨਾ ਹੋ ਗਿਆ।
ਹੂੰ ਬਿਲਕੁਲ।
ਕਹਿੰਦਾ ਨਹੀਂ ਜੀ ਤੁਸੀਂ ਆਹ ਕੱਪੜੇ ਪਾ ਕੇ ਜਾ ਸਕਦੇ। ਮੈਂ ਕਿਹਾ ਜੀ ਲਿਆਓ, ਦਿਓ ਸਾਨੂੰ ਕੱਪੜੇ। ਜਿਹੜੀਆਂ ਚੀਜ਼ਾਂ ਜ਼ਰੂਰੀ ਹੈ ਅਸੀਂ ਉਹਨਾਂ ਨੂੰ ਨਿਭਾਉਂਦੇ ਹਾਂ, ਤੁਹਾਡੇ ਕਾਇਦੇ ਕਾਨੂੰਨ ਤੋਂ ਮੰਨਦੇ ਅਸੀਂ।
ਹੂੰ ਹੂੰ
ਅਸੀਂ ਉਹ ਕੱਪੜੇ ਪਾ ਕੇ ਅੰਦਰ ਗਏ ਤੇ ਮਾਤਾ ਦਾ ਦੇਖਿਆ ਜਦੋਂ ਮੂੰਹ ਦੇ ਵਿੱਚ ਪੈਪ ਪਾਈ ਹੋਈ ਆ, ਜੀਭ ਬਾਹਰ ਲਮਕਣ ਡਈ ਆ।
ਤੇ ਮੈਂ ਕਿਹਾ ਯਾਰ ਇਹਨੂੰ ਡਾਕਟਰ ਕੌਣ ਹੈਂਡਲ ਕਰਦਾ? ਕਹਿੰਦਾ ਉਹ ਥੱਲੇ ਆ। ਅਸੀਂ ਉਸ ਡਾਕਟਰ ਦੀ ਵੇਟ ਕੀਤੀ, ਉਹ ਡਾਕਟਰ ਆਇਆ। ਜਦੋਂ ਉਹ ਡਾਕਟਰ ਦੇ ਕੋਲ ਅਸੀਂ ਬੈਠੇ, ਮੈਂ ਕਿਹਾ ਡਾਕਟਰ ਸਾਹਿਬ ਕੀ ਲੱਗਦਾ ਤੁਹਾਨੂੰ? ਕਹਿੰਦਾ ਠੀਕ ਆ, ਇੰਪਰੂਵਮੈਂਟ ਹੋ ਰਹੀ ਹੈ, ਦੇਖੋ ਰੱਬ ਦੇ ਹੱਥ ਆ ਹੁੰਦਾ ਸਾਰਾ ਕੁਝ। ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਉਹ ਬੰਦੇ ਦੇਖੇ ਬਾਹਰ? ਇੱਕ ਬੰਦੇ ਦੀ ਲੱਤ ਅੱਧੀ ਆ, ਉਹ ਤੁਰ ਨਹੀਂ ਸਕਦਾ।
ਹੂੰ
ਦੂਸਰੇ ਬੰਦੇ ਦੇ ਨੌਹਾਂ ਦੇ ਵਿੱਚ ਗੋਹਾ ਫਸਿਆ ਆ, ਐਡੀ ਗਰੀਬੀ ਦੀ ਹਾਲਤ ਆ, ਬੁੜੀ ਅੰਦਰ ਮਰੀ ਪਈ ਐ, ਇਹਨਾਂ ਨੂੰ ਤੁਸੀਂ ਮਾਰ ਦੇਣਾ।
ਹੂੰ
ਕਹਿੰਦਾ ਇੱਦਾਂ ਕਿੱਦਾਂ ਹੋ ਸਕਦਾ, ਤੂੰ ਡਾਕਟਰ ਹੈ ਫਲਾਨਾ। ਮੈਂ ਕਿਹਾ ਮੈਂ ਡਾਕਟਰ ਨਹੀਂ, ਮੈਂ ਪੱਤਰਕਾਰ ਹਾਂ।
ਹੂੰ
ਜੇ ਤੂੰ ਕਹੇ ਤਾਂ ਆਪਾਂ ਕੈਮਰੇ ਲਿਆ ਕੇ ਚੈੱਕ ਕਰਾ ਲਈਏ।
ਹੂੰ
ਨਹੀਂ ਨਹੀਂ ਨਹੀਂ, ਸਾਨੂੰ ਕਹਿੰਦਾ ਟਾਈਮ ਦਿਓ, ਅਸੀਂ ਆਪਣੇ ਆਪ ਨਾਲ ਕਰ ਲੈਣਾ ਸੀ ਸਾਰਾ ਕੁਝ, ਸਾਨੂੰ ਪਤਾ ਸਾਡੀ ਡਾਕਟਰੀ ਆ।
ਹੂੰ ਹੂੰ
ਮੈਂ ਡਾਕਟਰ ਸਾਹਿਬ ਜੀਭ ਕਿੱਦਾਂ ਬਾਹਰ ਆ ਗਈ ਬੰਦੇ ਦੀ, ਮਰਿਆ ਬੰਦਾ ਆ, ਉਹਦੀ ਜੀਭ ਬਾਹਰ ਆਈ ਹੋਈ ਆ।
ਹੂੰ ਹੂੰ
ਨਹੀਂ ਨਹੀਂ ਨਹੀਂ, ਉਹ ਉੱਦਾਂ ਆਈ ਹੋਈ ਆ ਪੈਪ ਕਰਕੇ। ਮੈਂ ਕਿਹਾ ਜੀ ਨਹੀਂ, ਤੁਸੀਂ ਝੂਠ ਬੋਲਦੇ ਆ। ਅਸੀਂ ਬਹਿਸ ਕੇ ਆ ਗਏ, ਸਾਡੇ ਹੱਥ ਪੱਲੇ ਕੀ ਪੈਣਾ ਸੀ।
ਹੂੰ
ਸਾਰੇ ਤਾਂ ਕਾਨੂੰਨ ਜਿਹੜੇ ਡਾਕਟਰਾਂ ਦੀਆਂ ਕੰਧਾਂ ਤੇ ਟੰਗੇ ਹੋਏ ਆ, ਪੜ੍ਹਿਆ ਨਹੀਂ ਤੁਸੀਂ ਕਦੇ ਕਿ ਇੱਥੇ ਕੋਈ ਭੰਨ ਤੋੜ ਕਰੋਗੇ, ਇੱਥੇ ਕੋਈ ਤੁਸੀਂ ਉੱਚੀ ਬੋਲੋਗੇ, ਕਿਸੇ ਨਾਲ ਮਿਸਬਿਹੇਵ ਕਰੋਗੇ, ਤੁਹਾਡੇ ਤੇ ਆਹ ਧਾਰਾ ਲੱਗੂਗੀ।
ਜੀ। ਹੂੰ ਹੂੰ
ਤੇ ਜੇਕਰ ਸਾਡੇ ਬੰਦੇ ਮਾਰ ਕੇ ਅੰਦਰ ਪਾ ਕੇ ਰੱਖੇ ਹੁੰਦੇ ਦੋ ਦੋ ਤਿੰਨ ਦੇ, ਉਹਨਾਂ ਤੇ ਕਿਹੜੀ ਧਾਰਾ ਲੱਗਦੀ ਬਈ?
ਹੂੰ
ਕੋਈ ਲੱਗਦੀ ਧਾਰਾ ਉਹਨਾਂ ਤੇ? ਜਦੋਂ ਮੈਂ ਵਾਪਸ ਆ ਗਿਆ ਤੇ ਮੈਂ ਹਾਲੇ ਰਾਹ ਦੇ ਵਿੱਚ ਹੀ ਸੀਗਾ ਤੇ ਮੇਰੇ ਦੋਸਤ ਦਾ ਫੋਨ ਆ ਗਿਆ ਕਿ ਡਾਕਟਰਾਂ ਨੇ ਜਵਾਬ ਦੇ ਦਿੱਤਾ, ਬੀਬੀ ਮਰ ਗਈ ਆ।
ਹੂੰ।
ਕੀ ਕਹੋਗੇ ਇਹਨਾਂ ਡਾਕਟਰਾਂ ਨੂੰ? ਕੀ ਕੋਈ ਹੈ ਕੋਈ ਇਨਸਾਨੀਅਤ ਇੱਥੇ? ਨਾ ਸਾਡੀਆਂ ਸਰਕਾਰਾਂ ਸਾਡੇ ਹੱਕ ਦੇ ਵਿੱਚ, ਨਾ ਸਾਡਾ ਕੋਈ ਇਸ ਤਰ੍ਹਾਂ ਦੇ ਡਾਕਟਰ ਸਾਡੇ ਹੱਕ ਦੇ ਵਿੱਚ, ਨਾ ਸਾਡੇ ਹੱਕ ਦੇ ਵਿੱਚ ਮਾਸਟਰ ਆ, ਨਾ ਸਾਡੇ ਹੱਕ ਦੇ ਵਿੱਚ ਕੋਈ ਹੋਰ ਆ। ਅਸੀਂ ਜਾਈਏ ਤਾਂ ਜਾਈਏ ਕਿੱਥੇ?
ਇਹਨਾਂ ਨੇ ਤਾਂ ਲੋਕਾਂ ਨੂੰ ਪ੍ਰੋਡਕਟ ਸਮਝ ਲਿਆ ਹੈ। ਜਿਹੜੇ ਡਾਕਟਰ ਨੇ, ਇਹਨਾਂ ਨੇ ਪ੍ਰੋਡਕਟ ਸਮਝ ਲਿਆ, ਹਾਂ ਬਸ ਠੀਕ ਹੈ, ਖਰਾਬ ਹੋ ਗਿਆ, ਸਿੱਟ ਦਿਓ ਇਹਨੂੰ।
ਜੀ
ਹੁਣ ਤੁਹਾਨੂੰ ਇੱਕ ਗੱਲ ਮੈਂ ਵੀ ਦੱਸਦੀ ਹਾਂ, ਮੇਰੇ ਤਾਇਆ ਜੀ ਹੁਣੀ ਹਸਪਤਾਲ ਦੇ ਵਿੱਚ ਦਾਖਲ ਸੀਗੇ, ਨਾਮ ਨਹੀਂ ਮੈਂ ਲਊਂਗੀ ਹਸਪਤਾਲ ਦਾ।
ਹੂੰ ਜੀ
ਬੜੇ ਪੈਸੇ ਉਹਨਾਂ ਨੇ ਸਾਡੇ ਕੋਲੋਂ ਲਏ। ਪਹਿਲਾਂ ਤਾਂ ਜਦੋਂ ਦਾਖਲ ਕਰਵਾਇਆ ਉਸ ਦਿਨ ਵੀ ਸਾਡੇ ਕੋਲੋਂ ਪੈਸੇ ਲੈ ਲਏ।
ਹੂੰ
ਸਾਨੂੰ ਇੰਨਾ ਪਤਾ ਨਹੀਂ ਸੀ, ਅਸੀਂ ਕਦੇ ਹਸਪਤਾਲਾਂ ਦੇ ਚੱਕਰਾਂ ਦੇ ਵਿੱਚ ਪਏ ਨਹੀਂ। ਅਸੀਂ ਜਿੱਦਾਂ ਜਿੱਦਾਂ ਉਹ ਕਹਿੰਦੇ ਗਏ ਅਸੀਂ ਕਰਦੇ ਗਏ। ਸਾਨੂੰ ਤਾਂ ਸਾਡਾ ਬੰਦਾ ਚਾਹੀਦਾ ਸੀ ਠੀਕ ਠਾਕ ਜੀ।
ਤੁਸੀਂ ਇਕੱਲੇ ਨਹੀਂ ਕਰਦੇ, ਸਾਰੇ ਇੱਦਾਂ ਕਰਦੇ। ਹਾਂ।
ਅਸੀਂ ਪੈਸੇ ਦਿੰਦੇ ਰਹੇ ਉਹਨਾਂ ਨੂੰ। 4 ਦਿਨ ਹੋ ਗਏ, 5 ਦਿਨ ਹੋ ਗਏ, 6 ਦਿਨ ਹੋ ਗਏ। ਜਿੱਦਾਂ ਤੁਸੀਂ ਕਿਹਾ ਕਿ ਮਿਲਣ ਨਹੀਂ ਸੀ ਦਿੰਦੇ।
ਹੂੰ
ਇੱਕ ਬੰਦਾ ਜਾਂਦਾ ਸੀ, ਉਹ ਵੀ ਕਿਸੇ ਲੇਡੀ ਨੂੰ ਉਹਨਾਂ ਨੇ ਅੰਦਰ ਭੇਜ ਦੇਣਾ ਜਿਹਨੂੰ ਕੁਝ ਪਤਾ ਨਹੀਂ ਸੀ ਲੱਗਦਾ।
ਜੀ
ਉਹਨੂੰ ਭੇਜ ਦੇਣਾ ਕਿ ਜਾਓ ਤੁਸੀਂ ਇਹ ਕੱਪੜੇ ਪਾ ਕੇ ਜਾਓ। ICU ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ ਸੀ।
ਹੂੰ
3 ਦਿਨਾਂ ਬਾਅਦ ਉਹਨਾਂ ਨੇ ਵੈਂਟੀਲੇਟਰ ਤੇ ਪਾ ਦਿੱਤਾ ਕਿ ਤੁਹਾਡਾ ਬੰਦਾ ਜਿਉਂਦਾ ਹੈ, ਸਾਹ ਚੱਲਦੇ ਆ, ਪਰ ਗੱਲਬਾਤ ਨਹੀਂ ਕਰ ਸਕਦੇ।
ਹੂੰ ਹੂੰ
ਅੰਦਰ ਮੇਰੇ ਤਾਇਆ ਜੀ ਦੀ ਬੇਟੀ ਗਈ, ਉਹਨੇ ਬਾਹਰ ਆ ਕੇ ਉਹ ਰੋਣ ਲੱਗ ਗਈ, ਕਹਿੰਦੀ ਤਾਇਆ ਜੀ ਤਾਂ ਹਿਲਦੇ ਹੀ ਨਹੀਂ ਬਿਲਕੁਲ, ਮੇਰੇ ਡੈਡੀ ਗੱਲ ਹੀ ਨਹੀਂ ਕਰਦੇ ਪਏ, ਇੱਦਾਂ ਤਾਂ ਕਦੇ ਹੋਇਆ ਹੀ ਨਹੀਂ, ਹੱਥ ਵੀ ਨਹੀਂ ਹਿਲਾਉਂਦੇ ਪਏ। ਮੈਂ ਉਹਨਾਂ ਨੂੰ ਬੜੀ ਵਾਰੀ ਬੋਲਿਆ ਕਿ ਉੱਠੋ, ਗੱਲ ਕਰੋ ਮੇਰੇ ਨਾਲ, ਤੇ ਉਹ ਰੋਣ ਲੱਗ ਗਈ। ਉਹਨੂੰ ਥੋੜ੍ਹਾ ਥੋੜ੍ਹਾ ਅੰਦਾਜ਼ਾ ਹੋ ਗਿਆ ਸੀਗਾ ਕਿ ਹੈ ਨੀਗਾ ਅੰਦਰ ਕੁਝ ਵੀ ਉਹਨਾਂ ਦੇ।
ਹੂੰ
ਚੌਥੇ ਦਿਨ ਵੀ ਅਸੀਂ ਚਲੋ ਕਿਹਾ ਕਿ ਹੋ ਸਕਦਾ ਕੋਈ ਚਮਤਕਾਰ ਹੋ ਜਾਵੇ, ਉੱਠ ਪੈਣ।
ਹੂੰ ਹੂੰ
ਪੰਜਵੇਂ ਦਿਨ ਵੀ ਇੱਦਾਂ ਹੀ ਹੋਈ। ਫਿਰ ਉਸ ਤੋਂ ਬਾਅਦ ਮੇਰੇ ਪਾਪਾ ਹੁਣਾਂ ਨੇ ਕਿਹਾ ਕਿ ਬਈ ਤੁਸੀਂ ਸਾਨੂੰ ਦੱਸੋ ਕੀ ਆ, ਸਾਨੂੰ ਕਲੀਅਰ ਦੱਸ ਦਿਓ ਜੋ ਵੀ ਹੈਗਾ ਆ, ਹੈ ਨਾ, ਅਸੀਂ ਕੁਝ ਕਰੀਏ ਆਪਣਾ ਹੀਲਾ।
ਹੂੰ
ਹੁੰਦਾ ਕੀ ਸੀ, ਹੁਣ ਉਹ ਤਾਂ ਵੈਂਟੀਲੇਟਰ ਦੇ ਉੱਤੇ ਪਏ ਹੋਏ ਨੇ, ਗੋਲੀਆਂ ਜਾਂਦੀਆਂ ਸੀਗੀਆਂ ਅੰਦਰ, ਗੋਲੀਆਂ, ਟੈਬਲੇਟਸ, ਹੋਰ ਸੀਰਪ ਬੜੇ ਜਾਂਦੇ ਸੀਗੇ। ਇੰਨੀਆਂ ਇੰਨੀਆਂ ਦਵਾਈਆਂ ਸਾਨੂੰ ਲਿਖ ਕੇ ਦੇ ਦਿੰਦੇ ਸੀ, ਪਰ ਇਹਨਾਂ ਤੋਂ ਕੋਈ ਪੁੱਛੇ ਕਿ ਇਹ ਦਵਾਈਆਂ ਖਾਂਦਾ ਕੌਣ ਹੈ,
ਜਿਹੜਾ ਬੰਦਾ ਵੈਂਟੀਲੇਟਰ ਤੇ ਪਿਆ ਉਹਨੇ ਤਾਂ ਖਾਣੀਆਂ ਨਹੀਂ।
ਉਹਨੇ ਦਵਾਈਆਂ ਕਿੱਥੋਂ ਖਾਣੀਆਂ ਨੇ?
ਹੂੰ
ਇਹੀ ਸਵਾਲ ਜਦੋਂ ਮੇਰੇ ਪਾਪਾ ਨੂੰ, ਕਿਉਂਕਿ ਸਾਰਾ ਦਿਨ ਤਾਂ ਉਹਨਾਂ ਨੇ ਕੰਮ 'ਤੇ ਹੋਣਾ, ਜਦੋਂ ਰਾਤ ਨੂੰ ਉਹਨਾਂ ਨੂੰ ਦੱਸਣਾ ਕਿ ਆਹ ਦਵਾਈਆਂ ਸਾਰਾ ਦਿਨ ਜਿਹੜੀਆਂ ਮਹਿਲਾਵਾਂ ਹੁੰਦੀਆਂ ਨੇ ਹਸਪਤਾਲ ਦੇ ਵਿੱਚ ਉਹੀ ਰਾਖੀ ਕਰ ਰਹੀਆਂ ਸੀਗੀਆਂ, ਉਹਨਾਂ ਨੂੰ ਦੇ ਦੇਣਾ ਕਿ ਆਹ ਦਵਾਈ ਲੈ ਕੇ ਆਓ, ਆਹ ਦਵਾਈ ਲੈ ਕੇ ਆਓ, ਸਾਰੀਆਂ ਗੋਲੀਆਂ ਸਭ ਕੁਛ ਅੰਦਰ ਜਾ ਰਿਹਾ। ਜਦੋਂ ਪਾਪਾ ਨੇ ਇਹ ਸਵਾਲ ਪੁੱਛਿਆ ਤਾਂ ਡਾਕਟਰ ਕਹਿੰਦੇ ਵੀ ਨਹੀਂ, ਸਾਨੂੰ ਚਾਹੀਦੀਆਂ ਹੁੰਦੀਆਂ ਨੇ, ਅਸੀਂ ਇਸ ਕਰਕੇ ਮੰਗਵਾਉਂਦੇ ਹਾਂ।
ਹੂੰ
ਉਸ ਤੋਂ ਬਾਅਦ ਪਾਪਾ ਨੇ ਫਿਰ ਕਿਹਾ ਕਿ ਬਈ, ਪਾਪਾ ਸਿੱਧੇ ਹੋ ਗਏ ਫਿਰ, ਬਈ ਅਸੀਂ ਵਕੀਲ ਸੱਦਦੇ ਹਾਂ, ਤੁਸੀਂ ਸਾਨੂੰ ਇੱਕ ਪੇਪਰ ਦੇ ਉੱਤੇ ਲਿਖ ਕੇ ਦੇ ਦਿਓ ਤੁਹਾਡਾ ਬੰਦਾ ਜਿਉਂਦਾ ਆ, ਆਹ ਚੀਜ਼ ਸਾਨੂੰ ਲਿਖ ਕੇ ਦੇ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ।
ਹੂੰ ਹੂੰ
ਅਗਲੇ ਦਿਨ ਤੜਕੇ ਸਵੇਰੇ 4 ਵਜੇ ਉਹਨਾਂ ਨੇ ਜਵਾਬ ਦੇ ਦਿੱਤਾ।
ਦੇਖੋ, ਇਹੀ ਗੱਲ ਆ, ਉਹ ਜਵਾਬ ਤੁਹਾਨੂੰ ਤਾਂ ਦਿੱਤਾ ਕਿ ਤੁਸੀਂ ਥੋੜ੍ਹੀ ਜਿਹੀ ਬਹਿਸ ਕੀਤੀ।
ਹੂੰ।
ਦਵਾਈਆਂ ਅੰਦਰ ਜਾਂਦੀਆਂ ਨੇ, ਇੱਕ ਰਸਤੇ ਜਾਂਦੀਆਂ ਨੇ, ਦੂਸਰੇ ਰਸਤੇ ਬਾਹਰ ਨਿਕਲ ਕੇ ਮੁੜ ਤੁਹਾਡੇ ਆਪਣੇ ਉਹ ਫਾਰਮੇਸੀ ਦੇ ਵਿੱਚ ਪਹੁੰਚ ਜਾਂਦੀਆਂ ਨੇ।
ਘੁੰਮ ਕੇ ਆ ਜਾਂਦੀਆਂ ਨੇ। ਹੂੰ।
ਫਾਰਮੇਸੀ ਵੀ ਅੱਜ ਦੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਧੰਦਾ ਹੈ, ਜਿੰਨਾ ਇਹਦੇ ਵਿੱਚ ਮਾਰਜਨ ਹੈ ਤੁਸੀਂ ਇਮੈਜੀਨੇਸ਼ਨ ਤੁਹਾਡੀ ਉਹ ਉਸ ਤੋਂ ਵੀ ਪਰੇ ਹੈ।
ਬਿਲਕੁਲ ਹੈ। ਹੂੰ। ਹੂੰ।
ਹੁਣ ਵੱਡਾ ਸਵਾਲ ਇਹ ਹੈ, ਬਿਜਲੀ ਫ੍ਰੀ, ਦਾਣੇ ਫ੍ਰੀ, ਘਰ ਘਰ ਜਾ ਕੇ ਆਪ ਥੈਲੇ ਵੰਡਦੇ ਹੋਏ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਬੱਸਾਂ ਦਾ ਕਿਰਾਇਆ ਫ੍ਰੀ।
ਹੂੰ। ਕਿਰਾਇਆ ਫ੍ਰੀ ਬੱਸਾਂ ਦੇ ਵਿੱਚ।
ਇੱਕ ਗੱਲ ਇੱਥੇ ਇਹ ਵੀ ਕਰੀਏ ਕਿ ਲੋਕਾਂ ਨੂੰ ਜੋ ਚਾਹੀਦਾ ਸਰਕਾਰ ਉਹ ਫ੍ਰੀ ਨਹੀਂ ਦਊਗੀ, ਸਰਕਾਰ ਉਹ ਫ੍ਰੀ ਦਊਗੀ ਜਿੱਥੋਂ ਉਹਨਾਂ ਨੂੰ ਵੋਟਾਂ ਮਿਲਣੀਆਂ।
ਨਹੀਂ ਦਊਗੀ। ਹੂੰ।
ਸਰਕਾਰ ਜੀ, ਸਾਡਾ ਸਾਰਾ ਕੁਝ ਵਿਕ ਗਿਆ, ਕੈਂਸਰ ਟ੍ਰੇਨਾਂ ਪੰਜਾਬ ਦੇ ਵਿੱਚ ਚੱਲਣ ਲੱਗ ਪਈਆਂ, ਸਾਰੇ ਦਾ ਸਾਰਾ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਕੈਂਸਰ ਦੇ ਨਾਲ ਖਾਲੀ ਹੋ ਜਾਣਾ।
ਹੂੰ। ਜੀ।
ਅੱਧਾ ਕੁ ਪ੍ਰਵਾਸ ਨੇ ਕਰ ਦਿੱਤਾ, ਅੱਧਾ ਕੁ ਕੈਂਸਰ ਨੇ ਕਰ ਦੇਣਾ। ਸਾਡੇ ਇਸ ਵੱਲਾਂ ਧਿਆਨ ਕਿਸੇ ਦਾ ਨਹੀਂ। ਮਹਿੰਗੀਆਂ ਦਵਾਈਆਂ ਨੇ ਘਰਾਂ ਦੇ ਬਨੇਰੇ ਉਡਾ ਦਿੱਤੇ ਆ, ਲੋਕੀ ਕੰਗਾਲ ਹੋ ਕੇ ਬੈਠੇ ਆ।
ਹੂੰ।
ਸਾਨੂੰ ਜਿੱਥੇ ਮਰਜ਼ੀ ਚੱਲ ਜਾਓ, ਦਵਾਈਆਂ ਦੇ ਉੱਪਰ ਵੀ ਲੁੱਟਿਆ। ਕਿਉਂ ਨਹੀਂ ਭਾਈ ਇੱਕ ਰੇਟ ਫਿਕਸ ਕੀਤਾ ਜਾਂਦਾ? ਜੇਕਰ ਦਵਾਈ 10 ਰੁਪਏ ਦੀ ਹੈ ਤਾਂ 100 ਰੁਪਏ ਦੀ ਕਿਉਂ ਵਿਕੇ?
ਹੂੰ।
ਤੇ ਜੇਕਰ ਡਾਕਟਰ ਹੈਗੇ ਆ, ਉਹਨਾਂ ਦੇ ਇਲਾਜ ਦੀਆਂ ਲਿਸਟਾਂ ਕਿਉਂ ਨਹੀਂ ਬਾਹਰ ਲਾਈਆਂ ਜਾਂਦੀਆਂ ਕਿ ਭਾਈ ਇਹਨੇ ਇਸ ਰੇਟ ਤੇ ਇਲਾਜ ਕਰਨਾ, ਇਸ ਤੋਂ ਵੱਧ ਮਹਿੰਗਾ ਨਹੀਂ ਕਰੂਗਾ?
ਜੀ। ਹੂੰ।
ਕਿਉਂ ਨਹੀਂ ਉਹਨਾਂ ਦੇ ਉੱਪਰ ਨਕੇਲ ਕੱਸੀ ਜਾਂਦੀ? ਕਿਉਂ? ਕਿਉਂਕਿ ਹਰ ਇੱਕ ਫੀਲਡ ਦੇ ਵਿੱਚ ਅੱਜ ਇੱਕ ਵੱਡਾ ਮਾਫੀਆ ਬਣ ਗਿਆ, ਗਰੁੱਪਿਜ਼ਮ ਹੋ ਗਈ, ਇੱਕ ਵੱਡੇ ਵੱਡੇ ਇਕੱਠ ਬਣਾ ਲਿਆ ਲੋਕਾਂ ਨੇ।
ਹੂੰ। ਹੂੰ।
ਸਾਰੇ ਨਹੀਂ ਮੈਂ ਕਹਿ ਰਿਹਾ, ਕੁਝ ਕੁ ਲੋਕ ਹੈਗੇ ਆ ਕਿ ਜਿਨ੍ਹਾਂ ਨੇ ਗਰੁੱਪ ਬਣਾ ਕੇ ਲੌਬਿੰਗ ਕੀਤੀ ਹੋਈ ਹੈ, ਉਹ ਸਰਕਾਰ ਦੀਆਂ ਨਾਸਾਂ ਦੇ ਵਿੱਚ ਨਕੇਲ ਪਾਈ ਹੋਈ ਹੈ।
ਹੂੰ। ਹੂੰ।
ਸਰਕਾਰ ਨੂੰ ਵੀ ਅੰਦਰ ਖਾਤੇ ਕਿਤੇ ਨਾ ਕਿਤੇ ਜਿਹੜੀ ਵੀ ਸਰਕਾਰ ਆਉਂਦੀ ਹੈ ਉਸ ਸਰਕਾਰ ਦੀ ਮੁੱਠੀ ਗਰਮ ਹੋ ਜਾਂਦੀ ਹੈ ਔਰ ਫਿਰ ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ। ਸਰਕਾਰਾਂ ਅੱਖਾਂ ਮੀਟ ਕੇ ਬਹਿ ਜਾਂਦੀਆਂ, ਲੋਕ ਵਿਚਾਰੇ ਛਿੱਲ ਹੁੰਦੇ ਆ ਹਸਪਤਾਲਾਂ ਦੇ ਵਿੱਚ। ਸੋ ਇਹ ਲੁੱਟ ਜਿਹੜੀ ਆ, ਜਿੱਦਣ ਇਹ ਬੰਦ ਹੋਊਗੀ, ਬਦਲਾਅ ਉਦਣ ਆਉਣਾ ਹੈ।
ਬਿਲਕੁਲ, ਲੁੱਟ ਜਿਹੜੀ ਹੈ ਉਹ ਬੰਦ ਜ਼ਰੂਰ ਹੋਣੀ ਚਾਹੀਦੀ ਹੈ। ਤੇ ਜੋਗੀ ਜੀ, ਬਹੁਤ ਕੁਝ ਅਜਿਹਾ ਹੋ ਰਿਹਾ ਜਿਸ ਦਾ ਸਾਨੂੰ, ਸਾਡੇ ਲੋਕਾਂ ਨੂੰ, ਆਮ ਜਨਤਾ ਨੂੰ ਅੰਦਾਜ਼ਾ ਵੀ ਨਹੀਂ ਹੈ। ਆਸ ਇਹੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਇਸ ਵੱਲ ਧਿਆਨ ਦੇਵੇ ਕੋਈ ਸਰਕਾਰ, ਜ਼ਰੂਰ ਧਿਆਨ ਦੇਵੇ, ਕਿਉਂਕਿ ਜਿਹੜੀਆਂ ਚੀਜ਼ਾਂ ਜਿਵੇਂ ਤੁਸੀਂ ਕਿਹਾ ਕਿ ਸਾਨੂੰ ਚਾਹੀਦੀਆਂ ਹੁੰਦੀਆਂ ਨੇ, ਉਹ ਸਰਕਾਰ ਕਦੇ ਵੀ ਮੁਹੱਈਆ ਨਹੀਂ ਕਰਵਾਉਂਦੀ।
ਜੀ। ਜੀ,
ਫਿਲਹਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਤੁਹਾਡਾ ਵੀ।
ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਅੱਜ ਸਿਰਫ ਇੰਨਾ ਹੀ। ਨਵੇਂ ਐਪੀਸੋਡ ਦੇ ਨਾਲ ਮੁੜ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi.